ਜਿਨ੍ਹਾਂ ਮਿਲਿਆ ਤੇਰਾ ਨਾਮ ਚਿੱਤ ਆਵੇ, ਮਿਲਿਓ ਨਾ ਪਿਆਰਿਆਂ ਨੂੰ।
ਜਿਨ੍ਹਾਂ ਮਿਲਿਆ ਤੇਰਾ ਨਾਮ ਚਿੱਤ ਆਵੇ, ਮਿਲਿਓ ਨਾ ਪਿਆਰਿਆਂ ਨੂੰ। ਜਿਨ੍ਹਾਂ ਮਿਲਿਆ ਤੇਰਾ ਨਾਮ ਚਿੱਤ ਆਵੇ, ਮਿਲਿਓ ਨਾ ਪਿਆਰਿਆਂ
ਮਿਲਿਓ ਨਾ ਪਿਆਰਿਆਂ ਨੂੰ। ਜਿਨ੍ਹਾਂ ਮਿਲਿਆ ਤੇਰਾ ਨਾਮ ਚਿੱਤ ਆਵੇ, ਮਿਲਿਓ ਨਾ ਪਿਆਰਿਆਂ ਨੂੰ। ਜਿਨ੍ਹਾਂ ਮਿਲਿਆ ਤੇਰਾ ਨਾਮ ਚਿੱਤ ਆਵੇ, ਮਿਲਿਓ ਨਾ ਪਿਆਰਿਆਂ ਨੂੰ। ਜਿਨ੍ਹਾਂ ਮਿਲਿਆ ਤੇਰਾ ਨਾਮ ਚਿੱਤ ਆਵੇ, ਮਿਲਿਓ ਨਾ ਪਿਆਰਿਆਂ ਨੂੰ।
ਮਿਲਿਆ ਤੇਰਾ ਨਾਮ ਚਿੱਤ ਆਵੇ, ਮਿਲਿਓ ਨਾ ਪਿਆਰਿਆਂ ਨੂੰ।
ਮਿਲਿਓ ਨਾ ਜੀ ਪਿਆਰਿਆਂ ਨੂੰ, ਮਿਲਿਓ ਨਾ ਜੀ ਪਿਆਰਿਆਂ ਨੂੰ।
ਮਿਲਿਓ ਨਾ ਜੀ ਪਿਆਰਿਆਂ ਨੂੰ, ਮਿਲਿਓ ਨਾ ਜੀ ਪਿਆਰਿਆਂ ਨੂੰ।
ਹਾਂਜੀ, ਮਿਲਿਓ ਨਾ ਜੀ ਪਿਆਰਿਆਂ ਨੂੰ, ਮਿਲਿਓ ਨਾ ਜੀ ਪਿਆਰਿਆਂ ਨੂੰ। ਮਿਲਿਓ ਨਾ ਜੀ ਪਿਆਰਿਆਂ ਨੂੰ, ਮਿਲਿਓ ਨਾ ਜੀ ਪਿਆਰਿਆਂ ਨੂੰ।
ਮਿਲਿਓ ਨਾ ਜੀ ਪਿਆਰਿਆਂ ਨੂੰ, ਮਿਲਿਓ ਨਾ ਜੀ ਪਿਆਰਿਆਂ ਨੂੰ।
ਮਿਲਿਓ ਨਾ ਪਿਆਰਿਆਂ ਨੂੰ।
ਤੇਰਾ ਬਾਬਲ ਬੱਲਾ ਫੜਾਵੇ, ਫੜ ਮੇਰੀ ਬੱਚੀਏ ਨੀ, ਤੇਰਾ
ਬੱਲਾ ਫੜ ਮੇਰੀ ਬੱਚੀਏ ਨੀ, ਉਹ ਤੇਰਾ ਬਾਬਲ ਬੱਲਾ ਫੜਾਵੇ। ਫੜ ਮੇਰੀ ਬੱਚੀਏ ਨੀ, ਉਹ ਤੇਰਾ ਬਾਬਲ, ਉਹ ਤੇਰਾ ਬਾਬਲ, ਉਹ ਤੇਰਾ ਬਾਬਲ ਬੱਲਾ ਫੜਾਵੇ।
ਬੱਲਾ ਫੜ ਮੇਰੀ ਬੱਚੀਏ ਨੀ, ਤੇਰਾ ਬਾਬਲ ਬੱਲਾ ਫੜਾਵੇ। ਫੜ ਮੇਰੀ ਬੱਚੀ।
ਜਨ ਕਹੈ ਨਾਨਕ ਨਾਮ ਪਹਿਲੇ, ਆਰੰਭ ਕਾਜ ਰਚਾਇਆ।
ਆਰੰਭ ਕਾਜ ਰਚਾਇਆ ਜੀ ਜਨ ਨਾਨਕ ਪਹਿਲੀ ਵਾਰ ਚਲਾਈ। ਆਰੰਭ ਕਾਜ ਰਚਾਇਆ ਜੀ ਜਨ ਨਾਨਕ ਪਹਿਲੀ ਵਾਰ ਚਲਾਈ।
ਆਰੰਭ ਕਾਜ ਰਚਾਇਆ ਜੀ ਜਨ ਨਾਨਕ ਪਹਿਲੀ ਵਾਰ ਚਲਾਈ। ਆਰੰਭ ਕਾਜ ਰਚਾਇਆ ਜੀ ਜਨ ਨਾਨਕ ਪਹਿਲੀ ਵਾਰ ਚਲਾਈ। ਆਰੰਭ ਕਾਜ ਰਚਾਇਆ ਜੀ ਜਨ ਨਾਨਕ ਪਹਿਲੀ ਲਾਵ ਬਣਾਈ।
ਆਰੰਭ ਕਾਜ ਰਚਾਇਆ ਜੀ ਜਨ ਨਾਨਕ ਪਹਿਲੀ ਲਾਵ ਬਣੀ। ਹਾਂਜੀ, ਆਰੰਭ ਕਾਜ ਰਚਾਇਆ ਜੀ ਜਨ ਨਾਨਕ ਪਹਿਲੀ ਲਾਵ। ਆਰੰਭ ਕਾਜ ਰਚਾਇਆ ਜੀ ਜਨ ਨਾਨਕ ਪਹਿਲੀ ਲਾਵ ਚਲਾਈ।
ਆਰੰਭ ਕਾਜ ਰਚਾਇਆ ਜੀ ਜਨ ਨਾਨਕ ਪਹਿਲੀ ਲਾਵ ਚਲਾਈ। ਆਰੰਭ ਕਾਜ ਰਚਾਇਆ ਜੀ ਜਨ ਨਾਨਕ ਪਹਿਲੀ ਲਾਵ ਚਲਾਈ।
ਆਰੰਭ ਕਾਜ ਰਚਾਇਆ ਜੀ ਜਨ ਨਾਨਕ ਪਹਿਲੀ ਲਾਵ ਬਣੀ। ਆਰੰਭ ਕਾਜ ਰਚਾਇਆ ਜੀ ਜਨ ਨਾਨਕ ਪਹਿਲੀ ਲਾਵ ਬਣੀ। ਹਾਂਜੀ, ਆਰੰਭ ਕਾਜ ਰਚਾਇਆ ਜੀ ਜਨ ਨਾਨਕ ਪਹਿਲੀ ਲਾਵ। ਆਰੰਭ ਕਾਜ ਰਚਾਇਆ ਜੀ ਜਨ ਨਾਨਕ ਪਹਿਲੀ ਲਾਵ ਚਲਾਈ। ਪ੍ਰਭ ਅਵਿਨਾਸੀ ਚੌਥੀ ਲਾਵੈ, ਚੌਥੀ ਲਾਵੈ। ਪਾਇਆ ਪ੍ਰਭ ਅਵਿਨਾਸੀ ਚੌਥੀ ਲਾਵੈ, ਚੌਥੀ ਲਾਵੈ।
ਹਰ ਪਾਇਆ ਪ੍ਰਭ ਅਵਿਨਾਸੀ ਚੌਥੀ ਲਾਵੇ, ਚੌਥੀ ਲਾਵੇ। ਹਰ ਪਾਇਆ ਪ੍ਰਭ ਅਵਿਨਾਸੀ ਚੌਥੀ ਲਾਵੇ, ਚੌਥੀ ਲਾਵੇ। ਹਰ ਪਾਇਆ ਪ੍ਰਭ ਅਵਿਨਾਸੀ ਚੌਥੀ ਲਾਵੇ, ਚੌਥੀ ਲਾਵੇ। ਹਰ ਪਾਇਆ ਪ੍ਰਭ ਅਵਿਨਾਸੀ ਚੌਥੀ ਲਾਵੇ, ਚੌਥੀ ਲਾਵੇ।
ਚੌਥੀ ਲਾਵੇ,
ਹਰ ਪਾਇਆ ਪ੍ਰਭ ਅਵਿਨਾਸੀ ਚੌਥੀ ਲਾਵੇ, ਚੌਥੀ ਲਾਵੇ। ਹਰ ਪਾਇਆ ਪ੍ਰਭ ਅਵਿਨਾਸੀ ਚੌਥੀ ਲਾਵੇ, ਚੌਥੀ ਲਾਵੇ।
ਚਾਰ ਲਾਵਾਂ ਦੇ ਜਾਪ ਦੇ ਵਿੱਚ ਕੀਰਤਨ ਕੀਤਾ ਹੈ, ਆਪ ਸੰਗਤ ਨੂੰ ਨਿਹਾਲ ਕੀਤਾ, ਉਹ ਕੁਝ ਸਮਾਂ ਲੈਣਗੇ। ਉਸ ਤੋਂ ਉਪਰੰਤ ਸਾਧ ਸੰਗਤ ਜੀ।
ਕਿਉਂ?
ਬੜੀਆਂ ਖੁਸ਼ੀਆਂ ਭਰਿਆ ਸਮਾਂ, ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਦਰ। ਉਹਦੀ ਕਿਰਪਾ ਦੇ ਨਾਲ ਦੁਖੀਆਂ ਦਾ ਵੀ ਦੁੱਖ ਸੁਣਦੇ ਨੇ। ਜੇ ਕੋਈ ਹੋ ਜਾਂਦਾ ਉਹਨੂੰ ਮਾਇਆ ਜੀ ਵੀ ਮਿਲਵਾਉਂਦੇ। ਲੱਖ ਲੱਖ ਵਧਾਈਆਂ ਬਾਬੇ ਸੁਰਿੰਦਰ ਸਾਈਂ ਦੇ ਸਾਰੇ ਪਰਿਵਾਰ ਨੂੰ, ਗੁਰੂ ਸਾਹਿਬ ਦੀ ਹਜ਼ੂਰੀ 'ਚ ਉਹਨਾਂ ਦੀ ਟੀਮ ਨੂੰ, ਮਹਾਤਮਾ ਜੀ ਸਾਡੇ ਮਹੰਤ ਜੀ, ਜਿਨ੍ਹਾਂ ਦੇ ਦਾੜ੍ਹੀ ਵੀ ਨਹੀਂ ਸੀ ਜਦਾਂ ਸਾਡੇ ਨਾਲ ਮਿਲਾਪ ਹੈ। ਮਹਾਰਾਜ ਨੂੰ ਇਹੀ ਬੇਨਤੀ ਕਰਦਾ ਵੀ ਜਿਹੜੇ ਰਹਿੰਦਾ ਸਮਾਂ ਸਾਡਾ ਇਹਨਾਂ ਨਾਲ ਨਿਭ ਜਾਵੇ, ਗੁਰੂ ਸਾਹਿਬ ਕਿਰਪਾ ਕਰਨ। ਇੰਨੀ ਕੁ ਬੇਨਤੀ।
ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਜ਼ਰ ਕਰੇ। ਇਹ ਗੁਰੂ ਸਾਹਿਬ ਨੇ ਨਜ਼ਰ ਕੀਤੀ ਹੈ ਤੇ ਇਹ ਜੋ ਜਿਹੜੇ ਵਿਆਹਾਂ ਦੇ ਆਨੰਦ ਕਾਰਜ ਹੋਏ ਨੇ, ਇਹ ਖੁਸ਼ੀਆਂ ਦੇ ਜਿਹੜੇ ਮਾਹੌਲ ਨੇ ਗੁਰੂ ਸਾਹਿਬ ਨੇ ਬਖਸ਼ੇ ਨੇ। ਤੇ ਇਹਦੀਆਂ ਸਾਰੀਆਂ ਸੰਗਤਾਂ ਨੂੰ ਸਾਈਂ ਜੀ ਵੱਲੋਂ, ਪੂਰੇ ਦਰਬਾਰ ਵੱਲੋਂ, ਸਾਰੇ ਸੇਵਾਦਾਰ ਵੱਲੋਂ ਲੱਖ ਲੱਖ ਵਧਾਈਆਂ ਹੋਣ। ਇਹ ਬਹੁਤ ਖੁਸ਼ੀ ਦਾ ਮੌਕਾ ਹੈ।
ਸਰ, ਕੀ ਕਹਿਣਾ ਚਾਹੁੰਦੇ ਹੋ, ਕਿੰਨਾ ਕੁ ਸਮਾਨ ਆ ਜਿਹੜਾ ਇਹਦੇ ਵਿੱਚ ਆਪਾਂ ਜਿਹੜਾ ਮੁਹੱਈਆ ਕਰਵਾਇਆ ਤੇ ਕੀ ਕਹਿਣਾ, ਕੀ ਕੀ ਜਿਹੜਾ ਕਿਹੜੀ ਸਹੂਲਤ ਹੈ ਇਹਦੇ ਵਿੱਚ ਜਿਹੜੀ ਜ਼ਿਆਦਾ?
ਇੱਦਾਂ ਜੀ, ਸਾਈਂ ਜੀ ਦੇ ਵੱਲੋਂ 2 ਮਹੀਨੇ ਪਹਿਲਾਂ 51 ਲੜਕੀਆਂ ਦੇ ਵਿਆਹਾਂ ਵਾਸਤੇ ਸੱਦਾ ਦਿੱਤਾ ਗਿਆ ਸੀਗਾ ਅਤੇ ਮਤਲਬ ਹੌਲੀ ਹੌਲੀ ਕਰਕੇ 20 ਕੁ 25 ਦਿਨ ਪਹਿਲਾਂ ਮਤਲਬ ਸਾਡੇ ਕੋਲ 31 ਮਤਲਬ ਵਿਆਹ ਦੀ ਜੋੜੀਆਂ ਸਾਡੇ ਕੋਲ ਇੱਥੇ ਪਹੁੰਚੀਆਂ ਨੇ ਅਤੇ ਸਮਾਨ ਸਾਡੇ ਕੋਲ 51 ਜੋੜੀਆਂ ਦਾ ਹੀ ਤਿਆਰ ਕੀਤਾ ਗਿਆ ਸੀਗਾ। ਅਤੇ ਜਿਹਦੇ ਨਾਲ ਸਾਈਂ ਜੀ ਦੀ ਕਿਰਪਾ ਦੇ ਨਾਲ ਇੱਥੇ ਹਰ ਇੱਕ ਗਰੀਬ ਬੰਦੇ ਨੂੰ, ਜੇ ਕਿਸੇ ਦੇ ਘਰ ਫੀਸ ਵਜੋਂ ਬੱਚਾ ਪੜ੍ਹ ਨਹੀਂ ਪਾ ਰਿਹਾ, ਜੇ ਉਹ ਇੱਥੇ ਆਉਂਦੇ ਨੇ ਸਾਡੇ ਕੋਲ ਤਾਂ ਸਾਈਂ ਜੀ ਵੱਲੋਂ ਹਰ ਮਹੀਨੇ ਦੇ ਮਹੀਨੇ ਪਤਾ ਲੱਗਦਾ ਵੀ ਜਿਵੇਂ ਇਹ ਗਰੀਬ ਪਰਿਵਾਰ ਹੈ, ਅਸੀਂ ਪਤਾ ਕਰ ਲੈਂਦੇ ਹਾਂ ਵੀ ਇੱਥੇ ਸਾਨੂੰ ਆ ਕਹਿੰਦੇ ਵੀ ਸਾਨੂੰ ਸਾਡੇ ਬੱਚੇ ਦੀ ਪੜ੍ਹਾਈ ਵਾਸਤੇ ਪੈਸਾ ਚਾਹੀਦਾ ਅਤੇ ਸਾਨੂੰ ਪਤਾ ਲੱਗਦਾ ਵੀ ਵਾਕਈ ਗਰੀਬ ਪਰਿਵਾਰ ਹੈ, ਤਾਂ ਹਰ ਮਹੀਨੇ ਦੇ ਮਹੀਨੇ ਅਸੀਂ ਇਹਦੀ ਤਰੀਕ ਬੰਨ੍ਹ ਦਿੰਦੇ ਹਾਂ।
ਅੱਛਾ, ਇਹਦੇ ਦੱਸੋ, ਇਹਦੇ ਲਈ ਤੁਸੀਂ ਕੋਈ ਪਿੰਡ ਦੇ ਗਾਂ ਸਰਪੰਚ ਮੋਹਤਬਰ ਬੰਦਿਆਂ ਨਾਲ ਜਿਹੜੀ ਮੁਲਾਕਾਤ ਕਰਦੇ ਹੋ, ਉਹਨਾਂ ਤੋਂ ਲਿਖ ਕੇ ਲੈਂਦੇ ਹੋ, ਕਿਉਂਕਿ ਤਾਂ ਕਿ ਇਹਦੇ ਵਿੱਚ ਕੋਈ ਜਿਹੜਾ ਕਿਸ ਤਰ੍ਹਾਂ ਦਾ ਕੋਈ ਧੋਖਾ ਨਾ ਹੋਵੇ ਤੇ ਕਿਉਂਕਿ ਜਿਹੜੇ ਗਰੀਬ ਨੇ ਸਹੀ ਉਹਨਾਂ ਨੂੰ ਉਹਦਾ ਹੱਕ ਮਿਲੇ?
ਬਿਲਕੁਲ ਜੀ ਬਿਲਕੁਲ। ਅਸੀਂ ਸਾਈਂ ਜੀ ਵੱਲੋਂ ਜਿੰਨੇ ਵੀ ਇੱਥੇ ਸਾਡੇ ਕੋਲ ਆਉਂਦੇ ਆ ਮਦਦ ਮੰਗਣ ਵਾਸਤੇ, ਤਾਂ ਪਹਿਲਾਂ ਉਹਨਾਂ ਦੇ ਸਰਪੰਚ ਜਾਂ ਪੰਚ ਹੈਗੇ ਆ, ਉਹਨਾਂ ਦੇ ਕੋਲ ਜਾ ਕੇ ਪਹਿਲਾਂ ਪਤਾ ਕੀਤਾ ਜਾਂਦਾ, ਸਾਰੀ ਇਨਕੁਆਇਰੀ ਕੀਤੀ ਜਾਂਦੀ ਹੈ ਵੀ ਹਾਂ ਵੀ ਇਹ ਵਾਕਈ ਇਹ ਲੋੜਵੰਦ ਪਰਿਵਾਰ ਹੈ, ਵੀ ਇਹਨੂੰ ਲੋੜ ਹੈਗੀ ਹੈ, ਇਹ ਬੱਚਾ ਨਸ਼ਾ ਤਾਂ ਨਹੀਂ ਕਰਦਾ ਜਾਂ ਇਹਨੂੰ ਕੋਈ ਪ੍ਰੋਬਲਮ ਤਾਂ ਨਹੀਂ ਹੈਗੀ। ਉਹਨਾਂ ਵੱਲੋਂ ਸਾਨੂੰ ਲਿਖ ਕੇ ਦਿੱਤਾ ਜਾਂਦਾ ਹਾਂ ਵੀ ਇਹ ਵਾਕਈ ਗਰੀਬ ਪਰਿਵਾਰ ਹੈ, ਨਾ ਤਾਂ ਇਹ ਵਿਆਹ ਕਰ ਸਕਦਾ ਅਤੇ ਨਾ ਹੀ ਇਹਦੇ ਕੋਲ ਪੈਸੇ ਹੈਗੇ ਨੇ। ਤਾਂ ਫਿਰ ਉਹਨਾਂ ਸਾਰੇ ਡਾਕੂਮੈਂਟ ਦੇਖੇ ਜਾਂਦੇ ਆ ਵੀ ਹਾਂ ਵੀ ਬੱਚੇ ਦੀ ਏਜ ਠੀਕ ਹੈ, ਵਿਆਹ ਦੇ ਕਰਨ ਲਾਇਕ ਹੈਗੀ ਹੈ। ਫਿਰ ਜਦੋਂ ਉਹਨਾਂ ਡਾਕੂਮੈਂਟ ਸਾਰੇ ਸਹੀ ਹੁੰਦੇ ਆ, ਪੰਚਾਇਤ ਵੱਲੋਂ ਲਿਖ ਕੇ ਦਿੱਤਾ ਜਾਂਦਾ, ਤਾਂ ਇੱਥੇ ਨਾਮ ਉਹਨਾਂ ਦਾ ਦਰਜ ਕੀਤਾ ਜਾਂਦਾ। ਅਤੇ ਸਾਈਂ ਜੀ ਦੇ ਵੱਲੋਂ ਹੋਰ ਕਈ ਸੇਵਾ ਕੀਤੀਆਂ ਜਾਂਦੀਆਂ ਜੀ ਇੱਥੇ, ਜਿਵੇਂ ਕਈ ਬੰਦਿਆਂ ਕੋਲ ਇਲਾਜ ਕਰਾਉਣ ਨੂੰ ਪੈਸੇ ਨਹੀਂ ਹੁੰਦੇ, ਤੇ ਉਹ ਇੱਥੇ ਸਾਡੇ ਕੋਲ ਜਦੋਂ ਪਹੁੰਚਦੇ ਨੇ ਤੇ ਸਾਈਂ ਜੀ ਵੱਲੋਂ ਉਹਨਾਂ ਨੂੰ ਮਾਇਆ ਵੀ ਦਿੱਤੀ ਜਾਂਦੀ ਹੈ, ਜਾਂ ਉਹਨਾਂ ਦੇ ਇਲਾਜ ਵਾਸਤੇ ਜੋ ਵੀ ਉਹਨਾਂ ਦਾ ਖਰਚਾ ਆਉਂਦਾ, ਅੱਖਾਂ ਦਾ ਇਲਾਜ ਕਰਾਉਣਾ ਕੋਈ ਵੀ ਹੈ, ਜਿੱਦਾਂ ਦੀ ਵੀ ਉਹਨਾਂ ਨੂੰ ਜ਼ਰੂਰਤ ਲੋੜ ਪੈਂਦੀ ਹੈ, ਉਹ ਸਾਈਂ ਜੀ ਵੱਲੋਂ ਇੱਥੋਂ ਕਰਵਾਈ ਜਾਂਦੀ ਹੈ।
ਅੱਛਾ, ਇਹਦੇ ਲਈ ਕੋਈ ਸਰਕਾਰੀ ਮਦਦ ਹੁੰਦੀ ਹੈ ਜਾਂ ਸੰਗਤਾਂ ਦੇ ਸਹਿਯੋਗ ਨਾਲ ਚੱਲਦਾ?
ਨਹੀਂ ਨਹੀਂ, ਸਰਕਾਰੀ ਮਦਦ ਨਹੀਂ ਹੁੰਦੀ ਜੀ ਕੋਈ ਵੀ। ਤੇ ਇੱਥੇ ਸੰਗਤਾਂ ਦਾ ਇੰਨਾ ਕੁ ਉਪਰਾਲਾ ਹੈ, ਸਾਈਂ ਜੀ ਉਹ ਸੰਗਤਾਂ ਆਪ ਹੀ ਮੰਗ ਲੈਂਦੀਆਂ ਵੀ ਸਾਨੂੰ ਤੁਸੀਂ ਸੇਵਾ ਕਰਨ ਦਾ ਮੌਕਾ ਦਿਓ, ਤੇ ਸਾਈਂ ਜੀ ਆਪ ਹੀ ਇੰਨੀ ਕੁ ਕਿਰਪਾ ਸਾਈਂ ਜੀ ਤੇ ਕੋਈ ਵੀ ਬੰਦਾ ਆ ਜਾਏ, ਜਿੰਨੇ ਵੀ ਜੇਬ 'ਚ ਪੈਸੇ ਨੇ ਉਹ ਉਹਨਾਂ ਨੇ ਉਸੇ ਟਾਈਮ ਉਹਨੂੰ ਕੱਢ ਕੇ ਦੇ ਦੇਣੇ ਆ। ਉਹ ਇਹ ਨਹੀਂ ਦੇਖਣੇ ਵੀ ਕੌਣ ਬੰਦਾ ਹੈ, ਕਿੱਥੋਂ ਆਇਆ, ਬਸ ਇਹ ਦੇਖਦੇ ਨੇ ਵੀ ਯਾਰ ਇਹਨੂੰ ਲੋੜ ਹੈ, ਜੋ ਜੇਬ 'ਚ ਹੈਗਾ 10,000 5,000 ਵੀ ਉਹਨੂੰ ਕੱਢ ਕੇ ਫੜਾ ਦੇਣਾ ਇਹਨਾਂ ਨੇ।
ਜੀ ਠੀਕ ਹੈ। ਇੱਕ ਬਾਬਾ ਜੀ ਤੁਸੀਂ ਆ ਜਾਓ।
ਵਾਹਿਗੁਰੂ ਸਤਨਾਮ।
ਬਾਬਾ ਜੀ ਕੀ ਕਹਿਣਾ ਚਾਹੁੰਦੇ ਹੋ ਇਸ ਖੁਸ਼ੀ ਦੇ ਦਿਹਾੜੇ ਤੇ?
ਅਸੀਂ ਤਾਂ ਇਹ ਕਹਿਣਾ ਚਾਹੁੰਦੇ ਹਾਂ ਬਈ ਜਿਹੜੇ ਲੋਕਾਂ ਦੇ ਦੁੱਖ ਦਰਦ ਹਰਨੇ ਵਾਲੇ ਆ, ਇਹ ਧਰਤੀ ਤੇ ਆਉਂਦੇ ਰਹਿਣ ਤੇ ਸ਼ੁਭ ਕਾਰਜ ਕਰਦੇ ਰਹਿਣ, ਜਿਵੇਂ ਸਾਈਂ ਜੀ ਕਰ ਰਹੇ ਆ, ਬਹੁਤ ਚੰਗਾ ਲੱਗਦਾ। ਔਰ ਗੁਰੂ ਸਾਹਿਬ ਕਿਰਪਾ ਕਰਨ, ਸਾਰੀਆਂ ਸੰਗਤਾਂ ਨੂੰ ਬਹੁਤ ਬਹੁਤ ਇਸ ਸ਼ੁਭ ਕਾਰਜ ਦੀਆਂ ਵਧਾਈਆਂ।
ਅੱਛਾ, ਇੱਕ ਮੇਰਾ ਇੱਕ ਦੇ ਨਾਲ ਇੱਕ ਸਵਾਲ ਜ਼ਰੂਰ ਆ, ਵੋਟਾਂ ਦਾ ਟਾਈਮ ਚੱਲਦਾ, ਰਾਜਨੀਤੀ ਪਾਰਟੀਆਂ ਦਾਅਵੇ ਕਰਦੇ ਨੇ ਅਸੀਂ ਗਰੀਬੀ ਹਟਾ ਦਾਂਗੇ, ਅਸੀਂ ਆਹ ਕਰ ਦਾਂਗੇ।
ਇੱਥੇ ਚੰਗੇ ਨਹੀਂ ਲੱਗਦੇ ਸੀ ਧਰਮ
ਆਹ ਦੇਖੋ ਇੱਥੇ ਮਤਲਬ ਬਾਬਾ ਜੀ ਇਸ ਤਰ੍ਹਾਂ ਸਮਾਜ ਸੇਵਾ ਕਰਦੇ ਨੇ, ਇਸ ਤਰ੍ਹਾਂ ਦੀ ਜਿਹੜੀ ਸਮਾਜ ਸੇਵਾ ਤੁਹਾਨੂੰ ਲੱਗਦਾ ਵੀ ਕਿਤੇ ਲੱਭਣੀ ਹੈ?
ਦੇਖੋ ਜੀ, ਰਾਜਨੀਤੀ ਦੀ ਤਾਂ ਛੱਡੋ, ਉਹਨਾਂ ਦੀਆਂ ਗੱਲਾਂ ਹੁੰਦੀਆਂ ਰਹਿਣਗੀਆਂ, ਉਹ ਕਰਦੇ ਰਹਿਣਗੇ, ਸਾਧੂ ਆਪਣਾ ਕੰਮ ਕਰਦੇ ਰਹਿਣਗੇ ਤੇ ਗੁਰੂ ਸਾਹਿਬ ਕਿਰਪਾ ਕਰਨ।
ਵਾਹ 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 ਵਾਹ,
ਹਾਂਜੀ ਹਾਂਜੀ।
ਧੰਨਵਾਦ, ਠੀਕ ਹੈ, ਧੰਨਵਾਦ।
ਧੰਨ ਮਹਾਰਾਜ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਥੋੜ੍ਹਾ ਅੱਗੇ ਨੂੰ ਕਰ। ਹਾਂਜੀ
ਬਈ ਇਹਨਾਂ ਬਾਰੇ ਜਿਹੜੇ ਉਪਰਾਲੇ ਮਹਾਂਪੁਰਖਾਂ ਨੇ ਪਰ ਵੀ ਦੱਸਿਆ ਸੀ, ਨਹੀਂ ਹੋਰ ਸਾਡੇ ਸਾਧੂ ਲੋਕ ਵੀ ਵਿਆਹ ਕਰਦੇ ਆ, 3000 ਤੋਂ ਪੇਟੀ ਸ਼ੁਰੂ ਹੋ ਜਾਂਦੀ ਹੈ।
ਜੀ ਜੀ
ਬਾਬਾ ਜੀ ਨੇ ਪੁੱਛਿਆ ਵੀ ਪੇਟੀ 3000 ਦੀ, 4 ਦੀ, ਕਹਿੰਦੇ ਨਹੀਂ, 5 ਦੀ ਨਹੀਂ, 6 ਦੀ ਨਹੀਂ, 7 ਦੀ ਨਹੀਂ, 9 ਦੀ, ਕਹਿੰਦੇ ਨਹੀਂ, 13-13 ਹਜ਼ਾਰ ਦੀਆਂ ਪੇਟੀਆਂ ਮਹਾਂਪੁਰਖਾਂ ਨੇ ਦਿੱਤੀਆਂ ਭੈਣਾਂ ਬਣਾ ਕੇ ਧੀਆਂ ਨੂੰ।
ਜੀ ਜੀ
ਇਹ ਐ ਨੌ ਨਹੀਂ ਕੀਤਾ, ਸੇਵਾ ਕੀਤੀ ਹੈ ਮਹਾਂਪੁਰਖਾਂ ਨੇ। ਸਾਡਾ ਰੋਮ ਰੋਮ ਇਹਨਾਂ ਦੇ ਰਿਣੀ ਹੈ, ਇਹਨਾਂ ਵੱਲੋਂ ਸਾਨੂੰ ਇੰਨਾ ਚਾਨਣ, ਐਡੀ ਕਿਰਪਾ ਹੋਈ ਆ, ਪਰ ਸਾਡਾ ਜੀਵਨ ਬਦਲਦਾ ਜਦੋਂ ਮਹਾਂਪੁਰਖਾਂ ਦੇ ਅਸੀਂ ਦਰਸ਼ਨ ਕਰਨੇ ਨਾ, ਪਿਆਰ ਸਾਡਾ ਇਹਨਾਂ ਨਾਲ ਬਣਿਆ। ਇਹ ਕੀ ਕਹਿੰਦੇ ਨੇ ਵੀ ਰਾਤ ਨੂੰ 12 ਵਜੇ ਕੇ ਰੱਬ ਦੀ ਭਗਤੀ ਕਰੋ, ਭਜਨ ਕਰੋ, ਗੁਰੂ ਸਾਹਿਬ ਨੂੰ ਮੰਨੋ, ਮਾਤਾ ਗੁਜਰੀ ਸਾਹਿਬ ਦਾ ਸਤਿਕਾਰ ਕਰੋ, ਗੁਰੂ ਦਾ ਸਤਿਕਾਰ ਕਰੋ। ਐਸੇ ਫੱਕਰ ਨਹੀਂ ਦੇਖੇ ਜਿਹੜੇ ਗੁਰੂ ਨਾਲ ਜੋੜਦੇ ਨੇ, ਨਹੀਂ ਤਾਂ ਆਪਣੀ ਚੌਂਕੀਆਂ ਭਰਾਈ ਜਾਂਦੇ ਆ, ਪਰ ਇਹ ਨਹੀਂ, ਇਹਨਾਂ ਵਰਗਾ ਨਹੀਂ ਮੈਨੂੰ ਕੋਈ ਦਿਖਦਾ। ਭਾਵੇਂ ਕਹਿਣੇ ਨੂੰ ਮੀਡੀਆ ਕੋਈ ਖੁਸ਼ ਕਹਿ ਦੇਵੇ, ਸਵਾਲ ਕਰੇ, ਪਰ ਜਿਹੜੀ ਸੱਚ ਗੱਲ ਉਹ ਅਸੀਂ ਕਹੂੰਗੇ। ਜੇ ਝੂਠ ਬੋਲਣਾ ਕੋਈ ਵੱਜਦਾ, ਸੱਚ ਬੋਲਣਾ ਤਾਂ ਭਾਂਬੜ ਮੱਚਦਾ। ਪਰ ਜਿਹੜੇ ਧੀਆਂ ਦੇ ਵਿਆਹ ਕਰੇ ਨੇ, ਬਹੁਤ ਸਮਾਨ ਵਧੀਆ, ਇੱਕ ਨੰਬਰ ਸਮਾਨ ਦਿੱਤਾ। ਕਈ ਇਹੋ ਜਿਹੇ ਪਰਿਵਾਰਾਂ ਜਿਹੜੇ ਵਿਆਹੁਣ ਆਏ, ਉਹਨਾਂ ਦੇ ਘਰਾਂ ਰੱਖਣ ਨੂੰ ਜਗ੍ਹਾ ਨਹੀਂ ਹੋਣੀ, ਇਹਨਾਂ ਸਮਾਨ ਮਹਾਰਾਜਾ ਨੇ ਦੇਣਾ ਉਹਨਾਂ ਨੂੰ।
ਅੱਛਾ, ਕੱਲ੍ਹ ਨੂੰ ਵੀ ਬਲੱਡ ਕੈਂਪ ਲੱਗ ਰਿਹਾ, ਕਿੰਨੀ ਕੁ ਸੰਗਤ ਪਹੁੰਚਣ ਦੀ ਉਮੀਦ ਆ ਕੱਲ੍ਹ ਦੇ ਵੀ? ਵੱਡਾ ਕਹਿੰਦੇ ਇਕੱਠ।
ਖੁੱਲ੍ਹਾ ਹੀ ਭੰਡਾਰਾ ਮਾਰ, ਕੋਈ ਗਿਣਤੀ ਹੋ ਨਹੀਂ ਹੈ, ਕੋਈ ਗਿਣਤੀ ਨਹੀਂ ਕਹਿ ਸਕਦੇ, ਉਰੇ ਦੀ ਗਿਣਤੀ ਨਹੀਂ ਕਹਿ ਸਕਦੇ ਇਹਨਾਂ ਬਾਰੋਂ, ਕੋਈ ਪਤਾ ਨਹੀਂ,
ਹਸਪੀਟਲ ਨੇ ਜੀ, 5-6 ਹਸਪੀਟਲ ਨੇ ਜੀ।
ਅੰਤ ਨਹੀਂ ਪਾਇਆ ਜਾ ਸਕਦਾ।
ਅੰਤ ਹੈ ਇਹਨਾਂ ਦਾ ਨਹੀਂ ਕਹਿ ਸਕਦੇ ਮਹਾਰਾਜ, ਇਹਨਾਂ ਬਾਰੇ ਅਸੀਂ ਕਹਿ ਨਹੀਂ ਸਕਦੇ, ਕਿਉਂ ਅਸੀਂ ਵੀ ਅੱਖਾਂ ਦਾ ਆਪਰੇਸ਼ਨ ਕਰਾਉਣਾ ਸੀ, ਇਹ ਮਹਾਂਪੁਰਖਾਂ ਦੇ ਵਿਆਹਾਂ ਕਰਕੇ ਅਸੀਂ ਅੱਖਾਂ ਦਾ ਆਪਰੇਸ਼ਨ ਨਹੀਂ ਕਰਾਇਆ। ਡਾਕਟਰਾਂ ਨੇ ਬੰਦ ਕਰਿਆ ਸਾਡਾ ਕੋਈ ਵੀ ਸਫ਼ਰ ਕਰਨਾ, ਅਸੀਂ ਕਿਹਾ ਵੀ ਨਹੀਂ, ਵੀ ਅਸੀਂ ਵਿਆਹਾਂ ਦੇ ਬਾਅਦ, ਮੇਲੇ ਦੇ ਬਾਅਦ ਹੀ ਕਰਾਵਾਂਗੇ।
ਠੀਕ,
ਇਹਨਾਂ ਵਰਗਾ ਕੋਈ ਨਹੀਂ, ਇਹ ਉਹੀ ਆ ਸਾਡੇ,
ਠੀਕ ਹੈ ਮਹਾਰਾਜ।
ਧੰਨਵਾਦ। ਠੀਕ ਹੈ,
ਤੇ ਬਾਬਾ ਜੀ ਹਰ ਸਾਲ ਜਦੋਂ ਛੋਟੇ ਸਾਹਿਬਜ਼ਾਦਿਆਂ ਦਾ ਦਿਹਾੜਾ ਹੁੰਦਾ ਹੈ ਦਸੰਬਰ ਦੇ ਵਿੱਚ, ਸਵੇਰੇ 3 ਵਜੇ ਇੱਥੋਂ ਦੀ ਪੈਦਲ ਯਾਤਰਾ ਸਟਾਰਟ ਹੁੰਦੀ ਹੈ ਜੀ ਫਤਿਹਗੜ੍ਹ ਸਾਹਿਬ ਦੀ, ਤੇ ਜਿਹਦੇ ਵਿੱਚ 15 ਤੋਂ 20 ਹਜ਼ਾਰ ਸੰਗਤ ਸਾਰੀ ਸਾਈਂ ਜੀ ਦੇ ਨਾਲ ਸਾਰੀ ਪੈਦਲ ਜਾਂਦੀ ਜੀ ਉੱਥੇ।
ਕੋਈ ਨਸ਼ਾ ਨਹੀਂ, ਕੋਈ ਪਾਣੀ ਨਹੀਂ, ਗੁਰੂ ਦੀ ਕਿਰਪਾ।
ਤੇ ਹਰ ਇੱਕ ਬੰਦੇ ਨੂੰ ਇਹੀ ਬੇਨਤੀ ਹੁੰਦੀ ਹੈ, ਭਾਵੇਂ ਉਹ ਮੋਨਾ ਹੈ ਭਾਵੇਂ ਉਹ ਸਰਦਾਰ ਹੈ, ਵੀ ਹਰ ਇੱਕ ਨੇ ਸਾਰਿਆਂ ਨੇ ਕੇਸਰੀ ਦਸਤਾਰ ਸਜਾ ਕੇ ਮੇਰੇ ਨਾਲ ਜਾਣਾ।
ਠੀਕ ਹੈ।
ਇਹ ਬਾਬਾ ਜੀ ਦਾ ਬਹੁਤ ਵੱਡਾ ਉਪਰਾਲਾ ਹੈ ਵੀ ਹਰ ਇੱਕ ਬੰਦੇ ਨੂੰ, ਮੈਂ ਵੀ ਦੇਖੋ ਤੁਹਾਡੇ ਸਾਹਮਣੇ ਸਿੱਖ ਹਾਂ ਜੀ, ਤੇ ਸਾਨੂੰ ਇੰਨਾ ਕੁ ਬਾਣੀ ਨਾਲ ਜੋੜਦੇ ਆ ਨਾ, ਕਹਿੰਦੇ ਹੈਪੀ ਕਿਤੇ ਜਾਣਾ ਜਾ, ਨਹੀਂ ਜਾਣਾ ਨਾ ਜਾ, ਨਾਡਾ ਸਾਹਿਬ ਜ਼ਰੂਰ ਮੱਥਾ ਟੇਕਿਆ ਕਰ ਰੋਜ਼ ਤੂੰ, ਜਿੱਥੋਂ ਤੇਰੇ ਹਮੇਸ਼ਾ ਬੇੜੇ ਪਾਰ ਹੋਣੇ ਆ। ਇਹੀ ਕਹਿੰਦੇ ਨੇ ਸਾਨੂੰ, ਜੋ ਕਰਨਾ ਕਰ, ਨਹੀਂ ਕਰਨਾ ਨਾ ਕਰ, ਪਰ ਪਰਮਾਤਮਾ ਦਾ ਬਾਣੀ ਦਾ ਨਾਂ ਨਾ ਛੱਡੀ, ਤੈਨੂੰ ਕੋਈ ਲੋੜ ਹੀ ਨਹੀਂ ਪੈਣੀ ਕੁਝ ਕਰਨ ਦੀ। ਤੇ ਅੱਜ ਇੱਕ ਦਰਬਾਰ ਵੱਲੋਂ ਇੱਕ ਐਂਬੂਲੈਂਸ ਵੀ ਲੋਂਚ ਕੀਤੀ ਗਈ ਹੈ ਜੀ ਇੱਥੇ, ਵੀ ਜਿਹੜੀ ਕਦੀ ਵੀ ਕਿਸੇ ਨੂੰ ਜ਼ਰੂਰਤ ਹੈਗੀ ਹੈ ਤੇ ਇੱਥੇ ਖੜੀ ਹੋਊਗੀ, ਤੇ ਉਹਦਾ ਇੱਕ ਨੰਬਰ ਵੀ ਹੈਗਾ ਉੱਤੇ ਲਿਖਿਆ ਹੋਇਆ, ਵੀ ਆਉਂਦੇ ਜਾਂਦੇ ਰਾਹ ਨੂੰ ਕਿਸੇ ਨੂੰ ਵੀ ਕੋਈ ਵੀ ਪ੍ਰੋਬਲਮ ਹੈ, ਐਂਬੂਲੈਂਸ ਨਹੀਂ ਮਿਲਦੀ, ਉਹ ਹਰ ਟਾਈਮ ਇੱਥੇ ਐਂਬੂਲੈਂਸ ਖੜੀ ਹੋਊਗੀ, ਜਦੋਂ ਵੀ ਕਿਸੇ ਨੂੰ ਲੋੜ ਹੈ ਇੱਥੋਂ ਦੀ ਉਹਨੂੰ ਯੂਜ਼ ਕਰ ਸਕਦਾ।
ਅੱਛਾ। ਅੱਛਾ, ਕੱਲ੍ਹ ਕਿੰਨੇ ਕੁ ਡਾਕਟਰਾਂ ਦੀਆਂ ਟੀਮਾਂ ਹੋਣਗੀਆਂ ਜਿਹੜਾ ਬਲੱਡ ਕੈਂਪ?
ਕੱਲ੍ਹ ਨੂੰ 5 ਹਸਪੀਟਲ ਨੇ ਜੀ ਇੱਥੇ, ਇੱਕ ਆਪਣਾ PGI ਹੈਗਾ ਜੀ, ਇੱਕ 32 ਹਸਪੀਟਲ ਜਿਹੜਾ ਸਰਕਾਰੀ ਆਪਣਾ, ਇੱਕ 16 ਦਾ ਗੌਰਮੈਂਟ ਹਸਪੀਟਲ ਹੈ, ਇੱਕ IVY ਹੈ ਜੀ, ਤੇ ਇੱਕ ਫੋਰਟਿਸ ਹਸਪੀਟਲ ਹੈ ਜੀ, ਇੱਕ ਹੁਣੇ ਹੀ ਸਾਨੂੰ ਸੁਰਜੀਤ ਹਸਪੀਟਲ ਹੈ ਰੋਪੜ ਤੋਂ, ਉਹ ਕਹਿ ਰਹੇ ਸਾਨੂੰ ਬਲੱਡ ਨਹੀਂ ਕਿਤੇ ਮਿਲ ਰਿਹਾ, ਵੀ ਇਹ ਆਹੀ ਇੱਕ ਬਲੱਡ ਕੈਂਪ ਹੈ ਵੀ ਸਾਡੇ ਕੋਲ ਮਰੀਜ਼ਾਂ ਦੀ ਤਾਦਾਦ ਬਹੁਤ ਹੈ, ਗਰਮੀ ਕਰਕੇ ਕੋਈ ਬਲੱਡ ਨਹੀਂ ਦੇ ਰਿਹਾ। ਇੱਥੇ ਸਾਈਂ ਜੀ ਦੀ ਕਿਰਪਾ ਦੇ ਨਾਲ 1500 2000 ਸੰਗਤ ਮਤਲਬ ਬਲੱਡ ਦਿੰਦੀ ਦਿੰਦੀ ਹੈ, ਤੇ ਤੁਸੀਂ ਸਾਨੂੰ ਵੀ 100 150 ਯੂਨਿਟ ਦੇ ਦਿਓ। ਸਾਈਂ ਜੀ ਕਹਿੰਦੇ ਤੁਸੀਂ 300 ਯੂਨਿਟ ਲੈ ਜਿਓ, ਵੀ ਸਾਡੇ ਇੱਥੇ ਕੋਈ ਥੋੜ ਨਹੀਂ ਹੈ, ਪਰਮਾਤਮਾ ਦੀ ਬਹੁਤ ਕਿਰਪਾ।
ਠੀਕ, ਧੰਨਵਾਦ। ਠੀਕ ਹੈ, ਬਹੁਤ ਧੰਨਵਾਦ ਸਾਰੇ। ਬਹੁਤ ਬਹੁਤ।